ਕੀਤਾ ਵਾ ਇਹਨਾਂ ਜੀ ਕੀਤਾ ਵਾ ਇੱਕ ਤੇ ਹਲਮਟ ਦਾ ਕੀਤਾ ਤੇ ਇੱਕ ਨੰਬਰ ਪਲੇਟ ਦਾ ਕੀਤਾ ਹਾਂਜੀ ਤੇ ਹਲਮਟ ਦੇ ਕਿੰਨਾਂ ਕਿੰਨਾਂ ਪਾਇਆ ਕਿ ਨਹੀਂ ਪਾਇਆ ਹਲਮਟ ਬਸ ਇਦਾਂ ਵੇਖੋ ਵੇਖੀ ਕੋਈ ਵੀ ਨਹੀਂ ਪਾਉਂਦਾ ਕਿੰਨੇ ਕ ਬੰਦੇ ਸਮਝਦਾਰ ਆ ਵੇਖੋ ਠੀਕ ਹੈ ਜਿਹੜਾ ਵੇਖ ਲਿਆ ਉਹਨਾਂ ਹਲਮਟ ਦੀ ਪਾਇਆ ਬਾਕੀ ਇਦਾਂ ਤੁਰੇ ਫਿਰਦੇ ਆ ਵੀ ਨੰਗੇ ਗਿਆ ਦੇਖੋ ਇੱਧਰ ਵੀ ਕੈਮਰਾ ਮਾਰੋ ਮੜੇ ਜੇ ਕਿੰਨੇ ਆ ਕਿ ਨਹੀਂ ਹਲਮਟ ਪਾਏ ਆ ਮਾਰੋ ਨਾ ਕੈਮਰਾ ਆ ਬੀਬੀ ਹੋ ਤੁਰੀ ਆਉਂਦੀ ਇਹਨੇ ਹਲਮਟ ਪਾਇਆ ਉਹ ਪਿਛੇ ਜਾਣ ਦੇ ਇਹਨੇ ਹਲਮਟ ਪਾਇਆ ਚੈੱਕ ਤੇ ਕਰੋ ਕਿੰਨੇ ਜਾਣੇ ਹਲਮਟ ਪਾਏ ਆ ਤੇ ਕਿੰਨੇ ਨਹੀਂ ਪਾਏ ਕਾਨੂੰਨ ਹੁੰਦਾ ਸਾਰਿਆਂ ਵਾਸਤੇ ਸੇਮ ਹੋਣਾ ਚਾਹੀਦਾ ਇਹ ਥੋੜਾ ਮੈਂ ਬੁੱਲਟ ਤੇ ਹੋਂਡਿਆ ਮੈ ਮੈਨੂੰ ਰੋਕ ਲਿਆ ਤੂੰ ਹਲਮੜਨੀ ਪਾਇਆ ਤੇਰਾ ਚਲਾਨ ਕੱਟਦਾ ਜਾਂਦੇ ਹੋਵੇ ਸਾਰਿਆਂ ਵਾਸਤੇ ਸੇਮ ਹੋਵੇ ਜਾਂ ਹੋਵੇ ਤੇ ਕਿਸੇ ਦੇ ਵਾਸਤੇ ਕੁਛ ਨਾ ਹੋਵੇ ਸਹੀ ਹੈ ਮੈਂ ਬੁੱਟ ਲੈ ਕੇ ਹੋਂਡਿਆ ਇਹਦਾ ਇਹੀ ਹੋ ਗਿਆ ਵੀ ਹਾਂ ਬੁੱਟ ਲੈ ਕੇ ਹੋਂਡਿਆ ਇਹਦਾ ਚਲਾਨ ਕੱਟੋ ਮਜ਼ਾ ਦਿੱਤਾ ਜੇ ਸਾਰਿਆਂ ਦੇ ਕੱਟਿਆ ਆ ਬੀਬੀ ਹੁਣ ਜਾਂਡੀ ਇਹਦਾ ਹਲਮੜ ਕਿਥੇ ਆ ਸਾਰਿਆਂ ਵਾਸਤੇ ਹੋਣਾ ਚਾਹੀਦਾ ਨਾ ਹਲਮੜਿਆ ਤੇ ਮੰਗੇ ਕਰਦੇ ਕਾਨੂੰਨ ਹੋਵੇ ਸਾਰਿਆਂ ਵਾਸਤੇ ਹੋਵੇ ਨਹੀਂ ਤਾਂ ਹੋਵੇ ਤਾਂ ਕਿਸ ਦੇ ਵਾਸਤੇ ਵੀ ਕੁਝ ਨਾ ਹੋਵੇ ਜੇ ਹੋਵੇ ਤਾਂ ਸਾਰਿਆਂ ਵਾਸਤੇ ਹੋਵੇ ਇਹਦਾ ਇਹ ਮਤਲਬ ਨਹੀਂ ਮੈਂ ਤੁਰਿਆ ਹੋਂਡਿਆ ਮੈਂ ਤੇ ਮੇਰਾ ਹਾਲ ਵੜਦਾ ਚਲਾਨ ਕਰਤਾ ਬਾਕੀ ਬੀਬੀ ਵੀ ਨਾਂ ਕੀ ਕੋਈ ਬੰਦਾ ਵੀ ਨਾਂ ਗਿਆ ਗਾਲੀ ਕੋਈ ਨਹੀਂ ਤੁਹਾਨੂੰ ਕੀ ਲੱਗਦਾ ਇਹਦੇ ਵਿੱਚ ਕੀ ਲੱਗਦਾ ਰਿਆ ਵੀ ਜਾਣਦਾ ਪੁਲਿਸ ਵਾਲਿਆਂ ਨੂੰ ਪਤਾ ਹੋਊਗਾ ਕੀ ਲੱਗਦਾ ਕੀ ਨਹੀਂ ਲੱਗਦਾ ਇਹਨਾਂ ਦਾ ਹਾਂ ਬਾਕੀ ਕੁਝ ਜਾਣਦੇ ਹਾਂ ਇਹ ਫਿਰ ਇਹਨਾਂ ਨੂੰ ਪੁੱਛਿਆ ਜਾਵੇ ਨਾ ਵੀ ਆ ਬੀਬੀਆਂ ਨੂੰ ਕਿਉਂ ਨਹੀਂ ਰੋਕਦੇ ਇਹਨਾਂ ਦੇ ਹਲਮਟ ਕਿੱਥੇ ਆ ਆ ਵੀਰ ਨਾਂ ਕੇ ਗਿਆ ਇਹਦਾ ਹਲਮਟ ਕਿੱਥੇ ਆ ਇਹਨਾਂ ਨੂੰ ਕਿਉਂ ਨਹੀਂ ਰੋਕਦੇ ਇਹ ਖਾਲੀ ਬੁਲਟ ਵਾਲੇ ਯਾਰੇ ਦੇਖਦੇ ਇਹਨਾਂ ਨੂੰ ਮੰਗ ਕਰਦੇ ਨੇ ਮੰਗੇ ਕਿ ਮੈਂ ਤਾਂ ਪਹਿਲਾਂ ਹੀ ਬੋਲਿਆ ਵਾ ਕਾਨੂੰਨ ਸਾਰਿਆਂ ਵਾਸਤੇ ਸੇਮ ਹੋਣਾ ਚਾਹੀਦਾ ਵਾ ਜਿਹੜੇ ਸਮਝਿਆ ਜਾਵੇ ਸਾਰੇ ਵਾਸਤੇ ਕਾਨੂੰਨ ਇੱਕ ਆ ਤੇ ਇੱਕ ਅੱਖ ਦੇ ਨਾਲ ਸਾਰੇ ਵੇਖਣੇ ਚਾਹੀਦੇ ਆ ਇਹ ਨਹੀਂ ਵੀ ਮੈਂ ਬੁਲਟ ਤੇ ਹੰਡਿਆ ਵੀ ਮੇਰੇ ਵਾਸਤੇ ਕੋਈ ਵੱਖਰਾ ਕਾਨੂੰਨ ਆ ਕੋਈ ਸਪਲੈਂਟਰ ਤੇ ਚੱਲ ਗਿਆ ਕੋਈ ਬੀਪੀ ਅਗਤਵਾਦੇ ਚੱਲ ਗਈ ਆ ਉਹਦੇ ਵਾਸਤੇ ਕਾਨੂੰਨ ਕੋਈ ਵੱਖਰਾ ਵਾ ਉਹ ਬੰਦਾ ਜਾਣਦਾ ਸਪਲੈਂਟਰ ਤੇ ਉਹਦਾ ਹਲਮੜ ਨਹੀਂ ਹੈਗਾ ਹੁਣ ਉਹਦਾ ਚਲਾਨ ਨਹੀਂ ਕਟਿਆ ਸਹੀ ਆ ਅੱਜ ਜੀ ਸਾਡੇ ਮਾਨਜੋਗ ਏ ਡੀਜੀਪੀ ਟ੍ਰੈਫਿਕ ਦੇ ਮਾਨਯੋਗ ਸਾਡੇ ਐਸਐਸਪੀ ਸਾਹਿਬ ਅਮਰਸਰ ਦੇ ਹਾਦੀ ਸਰਦਾਰ ਚੰਨਜੀਤ ਸਿੰਘ ਜੀ ਆਈਪੀਐਸ ਉਹਨਾਂ ਦੀ ਹਦਾਇਤਾਂ ਦੇ ਮੁਤਾਬਕ ਜਿਹੜਾ ਵਾ ਥਾਣੇ ਚ ਚੰਡੇਾਲੇ ਦਾ ਏਰੀਆ ਦੇ ਵਿੱਚ ਇੱਥੇ ਮੋਟਰਸਾਈਕਲ ਜਿਹੜੇ ਸੀ ਬਹੁਤ ਪਟਾਕੇ ਮਾਰਦੇ ਸੀ ਉਹਨਾਂ ਦੇ ਸੰਬੰਧ ਵਿੱਚ ਅੱਜ ਖਾਸ ਮਚਲਾਈ ਗਈ ਹੈ ਤੇ ਇੱਥੇ ਮੋਟਰਸਾਈਕਲਾਂ ਨੂੰ ਚੈੱਕ ਕਰਕੇ ਜਿਹੜੇ ਬਿਨਾ ਕਾਗਜ਼ਾਂ ਤੋਂ ਜਾਂ ਬਿਨਾ ਆਵਾਰਾਗਰਦੀ ਇੱਥੇ ਤੁਰੇ ਫਿਰਦੇ ਉਦਾਂ ਹੀ ਤਿੰਨ ਤਿੰਨ ਜਾੜੇ ਚੜ੍ਹ ਕੇ ਉਹ ਲੜਬਾਜੀ ਕਰਦੇ ਉਹਨਾਂ ਨੂੰ ਉਹਨਾਂ ਦੇ ਚਲਾਨ ਕੱਟੇ ਜਾ ਰਹੇ ਆ ਅਵੇਰਨੈਸ ਵੀ ਕਰ ਰਹੇ ਆਪਾਂ ਇਹੋ ਲੋਕਾਂ ਨੂੰ ਸੁਝਾਅ ਦੇਣਾ ਚਾਹੁੰਦੇ ਆਂ ਕਿ ਆਪਣੇ ਬੱਚਿਆਂ ਨੂੰ ਬਿਨਾ ਮੋਟਰਸਾਈਕਲ ਤੇ ਲਾਇਸੈਂਸ ਤੋਂ ਬਿਗੇਰ ਮੋਟਰਸਾਈਕਲ ਨਾ ਦਿਓ ਜਾਂ ਕੋਈ ਵੀ ਵਹੀਕਲ ਚਲਾਉਣ ਨਾ ਦਿਓ ਇਹਦਾ ਜੇ ਨਾ ਕੋਈ ਨੁਕਸਾਨ ਜੇ ਕਿਸੇ ਦਾ ਹੋ ਗਿਆ ਜੇ ਕਿਸੇ ਦਾ ਹੋ ਗਿਆ ਜਾਂ ਆਪਣਾ ਹੋ ਗਿਆ ਤਾਂ ਉਹਦੇ ਵਾਸਤੇ ਬਹੁਤ ਤਗੜਾ ਖਮਿਆਜਾ ਭੁਗਤਣਾ ਪੈਂਦਾ ਵਾ ਐਕਸੀਡੈਂਟ ਬਹੁਤ ਹੋ ਰਹੇ ਨੇ ਸਭ ਤੋਂ ਜ਼ਿਆਦਾ ਐਕਸੀਡੈਂਟ ਦੇ ਕਰਕੇ ਮੌਤਾ ਹੋ ਰਹੀਆਂ ਨੇ ਸਾਡੇ ਪੰਜਾਬ ਦੇ ਵਿੱਚ ਜਿੱਲੇ ਤੋਂ ਚਨਾਣ ਜਿਹੜੇ ਤੁਸੀਂ ਮੱਤ ਤੇ ਹੁਣ ਤੱਕ ਆਪਾਂ ਜਿਹੜੇ ਆ ਕੱਲ ਆਪਾਂ ਅਜਨਾਲਾ ਧਰਮਦਾਸ ਜਿਹੇ ਚਲਾਨ ਕੀਤੇ ਉੱਥੇ ਵੀ 25 ਚਲਾਨ ਕੱਟ ਕੇ ਆਏ ਸੀ ਇਹੋ ਜਿਹੜੇ ਮੋਟਰਸਾਈਕਲਾਂ ਦੇ ਉੱਤੇ ਤਿੰਨ ਤਿੰਨ ਛੜ ਕੇ ਪਟਾਕੇ ਮਾਰਦੇ ਆ ਚਾਰ ਮੋਟਰਸਾਈਕਲਾਂ ਜਨਾਲਾ ਬੰਦ ਕੀਤੇ ਸੀ ਅੱਜ ਵੀ ਇੱਥੇ ਜਿਹੜਾ ਬੇੜਾ ਮੋਟਰਸਾਈਕਲ ਜਿਹੜੇ ਪਟਾਕੇ ਮਾਰਦੇ ਉਹਨਾਂ ਦੇ ਤਿੰਨ ਤੇ ਦੂਜੀ ਆਮ ਜਿਹੜੇ ਆ ਉਹਨਾਂ ਦੇ ਵੀ ਤਲਾ ਦੇ ਤਿੰਨ ਚਲਾਨ ਹੋਣ ਟਿੱਡੇ ਹੁਣ ਤੱਕ ਸਰ ਕੈਸ਼ ਪਟੇਗਾ ਕਿ ਤੁਹ ਕੋਟ ਕੱਟੇ ਕੋਸੇ ਹੁਣ ਆਨਲਾਈਨ ਮਸ਼ੀਨ ਦੇ ਵਿੱਚ ਕੱਟੇ ਜਾਂਦੇ ਅੱਜ ਕੱਲ੍ਹ ਚਲਾਨ ਈ ਮਸ਼ੀਨ ਚੱਲੀ ਆ ਉਹਦੇ ਕੈਸ਼ ਪੇਮੈਂਟ ਨਾਲ ਹੀ ਹੋ ਜਾਂਦੀ ਆ Google Pay ਦੁਆਰਾ ਜਾਂ Paytm ਦੁਆਰਾ ਹੋ ਜਾਂਦੀ ਆ ਤਾਂ ਕਿ ਲੋਕਾਂ ਨੂੰ ਉੱਥੇ ਖੱਜਲ ਖਵਾਰੀ ਨਾ ਹੋਵੇ ਉੱਥੇ ਆਰਟੀਆ ਦਫਤਰ ਇਹਨੇ ਕਿਹਾ ਜੁਰਮਾਨੇ ਇਹਨਾਂ ਦੇ ਜੁਰਮਾਨਾ ਜੀ ਵੱਖਰੇ ਵੱਖਰੇ ਚ ਮੰਨੇ ਆ ਜਿੱਦਾਂ ਹੈਲਮਟ ਦਾ 1000 ਰੁਪਿਆ ਵਾ ਇੰਸ਼ੋਰੈਂਸ ਦਾ 2000 ਰੁਪਿਆ ਵਾ ਪੋਲੂਸ਼ਨ ਦਾ 5000 ਰੁਪਿਆ ਵਾ ਤੇ ਮੈਂ ਆ ਤੇ ਫਿਰ ਇੱਕ ਦੁਬਾਰਾ ਤੁਹਾਡੇ মিডিਆ ਦੇ ਜਰੀਏ ਇਹੋ ਲੋਕਾਂ ਨੂੰ ਸਜੈਕਸ਼ਨ ਦੇਣਾ ਚਾਹੁੰਦਾ ਵਾ ਵੀ ਆਪਣੇ ਕਾਗਜ਼ ਪੱਤਰ ਪੂਰੇ ਕਰਕੇ ਰੱਖੋ ਐਵੇਂ ਖਾ ਬਖਾ ਜਿਹੜੇ ਆਪਣੇ ਜੁਰਮਾਨੇ ਨਾ ਭਰੋ ਜਿੰਨਾ ਆਪਾਂ ਜੁਰਮਾਨਾ ਭਰਨਾ ਉਹਨੇ ਦੇ ਵਿੱਚ ਆ ਸਾਡੇ ਕਾਗਜ ਕੰਪਲੀਟ ਹੋ ਜਾਂਦੇ ਆ ਸਿਰਫ ਸਾਡੀ ਇੱਕ ਉਂਗਲੀ ਆ ਤੇ ਆਪਾਂ ਕਾਗਜ ਨਹੀਂ ਪੂਰੇ ਕਰਦੇ ਜੇਕਰ ਤੁਹਾਡੇ ਕਾਗਜ ਪੂਰੇ ਹੋਣਗੇ ਤੁਹਾਨੂੰ ਜੇ ਦੇ ਮੰਨ ਲਓ ਲਾਇਸੈਂਸ ਹੋਏਗਾ ਬੱਚੇ ਕੋ ਤੇ ਉਹਦਾ ਜੇਕਰ ਕੋਈ ਕੱਲ ਨੂੰ ਐਕਸੀਡੈਂਟ ਵੀ ਹੋ ਜੇ ਨਾਲ ਤਾਂ ਤੁਹਾਨੂੰ ਬੈਨੀਫਿਟ ਮਿਲੂਗਾ ਪੰਜਾਬ ਸਰਕਾਰ ਸੈਂਟਰ ਸਰਕਾਰ ਵੱਲੋਂ ਹੈ ਲੋਕ ਜਿਹੜੇ ਕਹਿ ਰਹੇ ਆ ਵੀ ਜਿਹੜੇ ਬਾਕੀ ਆਵੇਂ ਬਿਨਾਂ ਮਰਤੇ ਜਾ ਰਹੇ ਆ ਉਹਨਾਂ ਦਾ ਚਲਾਨ ਨਹੀਂ ਕੱਟੇ ਜਾ ਰਹੇ ਦੇਖੋ ਜੀ ਸਾਡਾ ਸਟਾਫ ਲੱਗਾ ਸੀ ਤੁਸੀਂ ਵੀ ਇੱਥੇ ਅਰੇ ਜੋ ਸਾਡਾ ਸਟਾਫ ਲੱਗਾ ਹੋ ਉਹ ਜਿਹੜੇ ਸ਼ੱਕੀ ਵਿਅਕਤੀ ਆਹੀਂ ਖਾਸ ਕਰਕੇ ਉਹਨਾਂ ਨੂੰ ਘੇਰਦੇ ਆ ਜਿਹੜੇ ਬੁਲਟ ਮੋਟਰਸਾਈਕਲਾਂ ਤੇ ਆ ਜਿਹੜਾ ਉਦਾਂ ਹੀ ਵਿਲੇ ਤੁਰੇ ਫਿਰਦੇ ਖਾਸ ਕਰਕੇ ਪਹਿਲੀ ਸਾਡੀ ਮੇਮੇ ਹੋਈ ਆ ਜਿਹੜੇ ਜਿਹੜੇ ਉਦਾਂ ਹੀ ਉਹ ਲੜਬਾਜੀ ਕਰਦੇ ਫਿਰਦੇ ਸ਼ਹਿਰਾਂ ਦੇ ਵਿੱਚ ਪਟਾਕੇ ਭਾਰਦੇ ਜਾਂ ਤਿੰਨ ਤਿੰਨ ਜਾਣੇ ਬੈ ਕੇ ਪਹਿਲਾਂ ਸਾਡਾ ਮੇਨ ਮਕਸਦ ਉਹ ਉਹਨਾਂ ਦੇ ਰੋਕਤਾਂ ਪਾਈਏ ਹਾਂ ਜੀ